ਆਪਾਂ ਬੇਗਮਪੁਰੇ ਦਾ ਸੁਪਨਾ ਲੈ ਰਹੇ ਹਾਂ ਤੇ ਬੇਗਮਪੁਰੇ ਦਾ ਸੁਪਨਾ ਪੂਰਾ ਉਹੀ ਲੋਕ ਕਰਦੇ ਨੇ ਜਿਨ੍ਹਾਂ ਦਾ ਨਿਸ਼ਾਨਾ ਵੀ ਇੱਕ, ਪੈਮਾਨਾ ਵੀ ਇੱਕ, ਏਜੰਡਾ ਵੀ ਇੱਕ ਤੇ ਉਹਨਾਂ ਦਾ ਰੱਬ ਵੀ ਇੱਕ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਉਹਨੂੰ ਕਿਸੇ ਰੂਪ ਚ ਯਾਦ ਕਰੋ। ਉਹੀ ਅਨੰਦਪੁਰ ਸਾਹਿਬ ਵਸਾਉਂਦੇ ਆ, ਉਹੀ ਬੇਗਮਪੁਰਾ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਕਿਸਾਨਾਂ ਦੇ ਹੱਕ ਹਕੂਕ ਦਿੰਦਾ ਹੈ, ਬੇਜ਼ਮੀਨਿਆਂ ਨੂੰ ਜ਼ਮੀਨਾਂ ਅਲਾਟ ਕਰਦਾ ਹੈ। ਉਹੀ ਬੇਗਮਪੁਰਾ ਸੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਬਣਿਆ ਤੇ ਵਿਰੋਧ ਨੇ ਕਿੱਥੇ ਲਿਆ ਕੇ ਖੜਾ ਕੀਤਾ ਕਿ ਜੇ ਅੰਬੇਦਕਰ ਸਾਹਿਬ ਅੰਮ੍ਰਿਤ ਛਕ ਗਏ ਤੇ ਬੰਦਾ ਸਿੰਘ ਬਹਾਦਰ ਦੁਬਾਰਾ ਪੈਦਾ ਹੋ ਜਾਣਾ ਹੈ, ਇਸ ਲਈ ਰੋਕਿਆ ਜਾਏ, ਇਹਨਾਂ ਨੂੰ ਅੰਮ੍ਰਿਤ ਨਹੀਂ ਛਕਣ ਦੇਣਾ। ਲਾਂਭੇ ਕੀਤਾ। ਔਰ ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ, ਉਹ ਵੀ ਇਹੀ ਕਾਰਨ ਸੀ। ਕਾਰਨ ਅਗਰ ਇਹ ਲੋਕ ਬੇਗਮਪੁਰੇ ਦੀ ਗੱਲ ਬਾਬੇ ਰਵਿਦਾਸ ਵਾਲੀ, ਜਿਹੜੀ ਕਲਗੀਧਰ ਪਿਤਾ ਨੇ ਅਨੰਦਪੁਰ ਸਾਹਿਬ ਪੂਰੀ ਕੀਤੀ ਹੈ, ਜਿਹਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਰੰਜਾਮ ਦਿੱਤਾ ਹੈ, ਅਗਰ ਅੱਜ ਦੇ ਇਹ ਲੋਕ ਵਹੀਰਾਂ ਘੱਤ ਕੇ ਉਹ ਨਿਸ਼ਾਨਾ, ਉਹ ਪੈਮਾਨਾ, ਉਹ ਏਜੰਡਾ ਇਹਨਾਂ ਨੇ ਧਾਰਨ ਕਰ ਲਿਆ, ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਹਰਾ ਨਹੀਂ ਸਕਦੀ। ਇਹ ਅੱਜ ਤੁਸੀਂ ਇੱਥੋਂ ਲੈ ਕੇ ਜਾਣਾ ਹੈ, ਸਾਲ ਹੋ ਗਿਆ ਪੂਰਾ। ਔਰ ਅੱਜ ਜਿਹੜੀ ਅਰਦਾਸ ਕਰਨੀ ਹੈ, ਤੁਹਾਡੇ ਮਨ 'ਚ ਇਹ ਹੋਵੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਾਲ ਨਹੀਂ ਸਰਕਾਰੇ, ਸਾਡੇ ਵਾਸਤੇ ਅੱਜ ਪਹਿਲਾ ਦਿਨ ਆ। ਤੂੰ ਸੋਚਦਾ ਹੋਵੇਗਾ ਸਾਲ 'ਚ ਅਸੀਂ ਨਿਰਾਸ਼ਾਵਾਦੀ ਹੋ ਗਏ ਹਾਂ, ਅਸੀਂ ਕੋਈ ਢਿੱਲੇ ਪੈ ਗਏ ਹਾਂ। ਬਿਲਕੁਲ ਨਹੀਂ, ਉੱਥੇ ਹੀ ਖੜੇ ਹਾਂ, ਉਹੀ ਝੰਡਾ ਬੁਲੰਦ ਹੈ। ਕਿੰਨਾ ਚਿਰ? ਜਿੰਨਾ ਚਿਰ ਫਤਿਹ ਨਹੀਂ ਕਰ ਦਿੰਦੇ। ਦੂਸਰਾ, ਜਨਮ ਦਿਨ ਦੀ ਵਧਾਈ ਬਾਬੇ ਰਵਿਦਾਸ ਜੀ ਦੀ। ਤੇ ਅੱਜ ਸਾਰੇ ਆਓ, ਬੇਗਮਪੁਰੇ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਇੱਕ ਮੁੱਠ ਹੋਣਾ ਹੈ। ਜਿੰਨਾ ਮਰਜ਼ੀ ਕੋਈ ਟਿੱਲ ਲਾ ਲਾ ਕੇ ਕਵੇ ਕਿਸਾਨ ਇਕੱਠੇ ਨਹੀਂ, ਇਕੱਠੇ ਹੀ ਨੇ, ਇਕੱਠੇ ਹੀ ਜੰਮੇ ਤੇ ਇਕੱਠੇ ਹੀ ਮਰਨਗੇ, ਆਖਰੀ ਦਮ ਤੇ ਆਖਰੀ ਗੋਲੀ ਤੱਕ ਇਕੱਠੇ ਲੜਨਗੇ। ਇਹ ਸਾਡੇ ਕਿਸਾਨ ਭਰਾਵਾਂ ਨੇ ਸਬੂਤ ਦੇਣਾ ਹੈ। ਅੱਜ ਉਹ ਅਰਦਾਸ ਹੈ ਸਾਲ ਬਾਅਦ।
ਅੱਜ ਤੁਸੀਂ ਸਰਕਾਰ ਨੂੰ ਦੱਸ ਦੇਣਾ ਹੈ, ਸਾਡੀ ਮੀਟਿੰਗ ਬਾਰਾਂ ਦੀ ਹੈ, ਸਾਡੀ ਚੌਦਾਂ ਦੀ ਹੈ, ਸਾਡੀਆਂ ਰੋਜ਼ ਹੋਣਗੀਆਂ, ਪਰ ਇਹ ਮਤਾ ਸੋਚਿਓ ਸਾਡੇ 'ਚ ਕੋਈ ਕਿਣਕਾ ਮਾਤਰ ਵੀ ਫਰਕ ਹੈ। ਇਹ ਉਹ ਲੋਕ ਨੇ ਜਿਹੜੇ ਘਰੋਂ ਤੇਲ ਪਾ ਕੇ ਆਉਂਦੇ ਨੇ ਤੇ ਘਰੋਂ ਰੋਟੀ ਵੀ ਲੈ ਕੇ ਆਉਂਦੇ ਆ, ਦਸਵੰਧ ਖਰਚਦੇ ਨੇ। ਇਹ ਉਹ ਲੋਕ ਨੇ ਨਾ ਚੌਧਰ ਦੇ ਭੁੱਖੇ ਨੇ, ਨਾ ਸਰਕਾਰੀ ਗ੍ਰਾਂਟਾਂ ਦੇ, ਨਾ ਗੁਰੂ ਕੀਆਂ ਗੋਲਕਾਂ ਦੇ, ਇਹ ਤੇ ਘਾਲ ਖਾਏ ਕਿਛ ਹੱਥੋਂ ਦੇ। ਇਸ ਗੱਲ ਦਾ ਸਬੂਤ ਦੇਣਾ ਹੈ। ਇਹ ਸਰਦਾਰ ਲੋਕ ਨੇ, ਖਾਸ ਆਦਮੀ ਨੇ, ਇਹ ਨਸ਼ੇੜੀ ਵਰਗ ਨਹੀਂ, ਇਹ ਧੀ ਭੈਣ ਪਤਨੀ ਮਾਂ ਦਾ ਅਦਬ ਕਰਨ ਵਾਲੇ ਲੋਕ ਨੇ। ਇਹ ਮੁਰਦਾਰ ਦੇ ਆਦੀ ਨਹੀਂ। ਇਹ ਮਾਨਸ ਕੀ ਜਾਤ ਸਭ ਹੈ ਏਕੇ ਪਹਿਚਾਨਬੋ। ਅੱਜ ਤੁਹਾਡੀ ਉਹ ਅਰਦਾਸ ਹੋਣੀ ਹੈ। ਮੁੜ ਇਸ ਸੰਘਰਸ਼ ਨੂੰ ਅੱਗੇ ਲਿਜਾਣਾ ਹੈ, ਫਤਿਹ ਕਰਨਾ ਹੈ, ਮੂਲ ਵੀ ਬਚਾਉਣਾ ਹੈ। ਭਾਈ ਡੱਲੇਵਾਲ ਸਾਹਿਬ ਦੀ ਸਿਹਤ ਖਿਆਲ ਰੱਖਣਾ ਹੈ, ਮਰਨ ਨਹੀਂ ਦੇਣਾ। ਬੜੇ ਲੋਕ ਗੱਲਾਂ ਕਰਨਗੇ, ਕਰਨ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਅੰਨਾ ਹਜ਼ਾਰੇ ਰੋਜ਼ ਮਰਨ ਵਰਤ ਰੱਖ ਕੇ ਰੋਜ਼ ਉੱਠ ਜਾਂਦਾ ਹੈ, ਉਹ ਗਦਾਰ ਨਹੀਂ ਹੈ। ਤੇ ਸਾਡਾ ਡੱਲੇਵਾਲ ਕਿਵੇਂ ਹੋ ਜੂ ਭਾਈ? ਜਿੰਦਾ ਸ਼ਹੀਦ ਹੈ। ਮਰਨ ਤੋਂ ਬਾਅਦ ਕਿਸੇ ਨੇ ਮੰਨਣਾ ਕਿ ਨਹੀਂ? ਐ ਮੈਂ ਮੰਨਦਾ ਏ ਡੱਲੇਵਾਲ ਸਾਹਿਬ ਤੁਸੀਂ ਜਿੰਦਾ ਸ਼ਹੀਦ ਹੋ। ਕੱਲ ਨੂੰ ਮਰਨ ਵਰਤਨ ਕੀ ਅਸੀਂ ਤੋੜ ਸਕਦੇ ਹਾਂ, ਐਡੀ ਗੱਲ ਨਹੀਂ ਹੈ। ਠੀਕ ਹੈ, ਬਜ਼ੁਰਗਾਂ ਦਾ ਫੈਸਲਾ ਹੈ, ਪਰ ਅਸੀਂ ਤੁਹਾਡੀ ਸਿਹਤ ਜਾਬਤਾ ਚਾਹੁੰਦੇ ਹਾਂ। ਅਸੀਂ ਜਿੰਦਾ ਸ਼ਹੀਦ ਮੰਨ ਲਿਆ। ਕਹਿੰਦੇ ਪੰਜ ਵਾਰੀ ਬੈਠਾ ਸੀ ਡੱਲੇਵਾਲ, ਜਿਉਂਦਾ ਰਿਹਾ ਤੇ ਬੈਠਾ ਸੀ, ਜੇ ਪਹਿਲੀ ਵਾਰੀ ਮਰ ਜਾਂਦਾ ਕਿੰਨੇ ਬਹਿਣਾ ਸੀ? ਅੱਜ ਵੀ ਜਿਉਂਦਾ ਰੱਖਣਾ ਹੈ। ਇੱਕ ਡੱਲੇਵਾਲ ਪੈਦਾ ਕਰਨ ਲਈ ਬੜੇ ਸਾਲ ਲੱਗ ਜਾਂਦੇ ਆ। ਚੰਦ ਮਾਵਾਂ ਦੇ ਘਰ 'ਚ ਜੰਮਦੇ ਨੇ, ਸਾਰੀਆਂ ਮਾਵਾਂ ਨਹੀਂ ਜੰਮ ਸਕਦੀਆਂ। ਇਸ ਲਈ ਅੱਜ ਉਹ ਅਰਦਾਸ ਹੈ, ਅਸੀਂ ਡੱਲੇਵਾਲ ਵੀ ਬਚਾਉਣਾ ਹੈ, ਅਸੀਂ ਮੋਰਚਾ ਵੀ ਫਤਿਹ ਕਰਨਾ ਹੈ। ਅੱਜ ਉਹ ਅਰਦਾਸ ਹੋਣੀ ਹੈ ਜੀ। ਤੇ ਕਿਸਾਨ ਭਰਾਵੋ, ਏਕਤਾ ਬਣਾਈ ਰੱਖਿਓ। ਸਰਕਾਰਾਂ ਦਾ ਕੰਮ ਹੁੰਦਾ ਹੈ। ਚੌਦਾਂ ਫਰਵਰੀ ਦੀ ਤਰੀਕ ਇਕੱਤੀ ਜਨਵਰੀ ਵੀ ਦਿੱਤੀ ਜਾ ਸਕਦੀ ਸੀ, ਕਿਉਂ ਨਹੀਂ ਦਿੱਤੀ ਭਲਾ? ਕਿਉਂਕਿ ਉਨੱਤੀ ਜਨਵਰੀ ਨੂੰ ਸੁਪਰੀਮ ਕੋਰਟ ਜਾਣਾ ਪੈਣਾ ਸੀ ਸਰਕਾਰ ਨੂੰ, ਖੱਲ ਬਚਾ ਲਈ। ਫਿਰ ਪੰਜ ਜਨਵਰੀ ਨੂੰ ਦਿੱਲੀ ਦੀਆਂ ਚੋਣਾਂ ਸੀਗੀਆਂ, ਚੌਦਾਂ ਦੇ ਦਿਓ, ਸਾਡਾ ਵਿਰੋਧ ਨਾ ਹੋਵੇ, ਇਲੈਕਸ਼ਨ ਜਿੱਤ ਲਓ, ਫਿਰ ਦੇਖਦੇ ਹਾਂ। ਇਹ ਸਰਕਾਰ ਦੇ ਪੈਮਾਨੇ ਨੇ। ਭਰਾਵਾਂ 'ਚ ਵਰਨ ਵੰਡ ਪਾਓ, ਪਰ ਇਹ ਸਭ ਕਾਹੇ ਨੂੰ ਬਰੀਕੀ ਨਾਲ ਵਾਚ ਕੇ ਏਕਤਾ ਬਣਾਈ ਰੱਖਿਓ। ਜਿੰਨਾ ਮਰਜ਼ੀ ਕੋਈ ਟਿੱਲ ਲਾ ਲੈ, ਅਸੀਂ ਕਈ ਵਾਰੀ ਪੰਜ ਭਰਾ ਸੱਤ ਇਕੱਠੇ ਹੁੰਨੇ, ਸ਼ਰਾਰਤੀ ਬੰਦਾ ਜਾਣ ਬੁੱਝ ਕੇ ਇੱਕ ਦਾ ਨਾਂ ਬੋਲ ਕੇ ਚਾਰਾਂ ਦੇ ਛੱਡ ਜਾਂਦਾ ਹੈ ਜਾਂ ਚਾਰਾਂ ਦੇ ਲੈ ਕੇ ਇੱਕ ਦਾ ਛੱਡ ਜਾਂਦਾ ਹੈ। ਇਹਨਾਂ ਚੱਕਰਾਂ 'ਚ ਨਾ ਪਿਓ, ਮੇਰਾ ਨਾਂ ਨਹੀਂ ਆਇਆ। ਇਹਨਾਂ 'ਚ ਪੈ ਜਿਓ। ਉਹ ਜਿਹੜਾ ਏਜੰਡਾ ਸਾਹਮਣੇ ਲਿਖਿਆ ਹੈ, ਐਮਐਸਪੀ ਜੋ ਮੰਗਾਂ ਰੱਖੀਆਂ ਨੇ ਡੱਲੇਵਾਲ ਸਾਹਿਬ ਹੋਣਾਂ ਨੇ, ਉਹ ਤਾਂ ਇੱਕੋ ਹੀ ਹੈ, ਉੱਥੇ ਤੇ ਕੋਈ ਫਰਕ ਨਹੀਂ। ਏਕਤਾ ਬਣਾ ਕੇ ਰੱਖਣੀ ਹੈ। ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਅਮਿਤ ਸ਼ਾਹ, ਪ੍ਰਧਾਨ ਮੰਤਰੀ ਮੋਦੀ ਇਹ ਕਹਿ ਰਹੇ ਨੇ ਅਸੀਂ ਝੂਠ ਦੀ ਰਾਜਨੀਤੀ ਬੰਦ ਕਰਕੇ ਸੱਚ ਦੀ ਲਿਆ ਰਹੇ ਹਾਂ, ਅਸੀਂ ਇਨਸਾਫ ਕਰਾਂਗੇ ਪ੍ਰਜਾ ਦੇ ਨਾਲ। ਤੇ ਤੁਹਾਨੂੰ ਕਹਿਣਾ ਚਾਹੁੰਦਾ ਹੈ ਕੇਂਦਰ ਸਰਕਾਰ ਨੂੰ ਇੱਥੋਂ ਆ ਮਾਧਿਅਮ ਮੀਡੀਆ ਦੇ ਰਾਹੀਂ, ਸਰਕਾਰ ਜੀ, ਜੇ ਤੁਹਾਡੀ ਵਾਕਈ ਸਰਕਾਰ ਰਾਮ ਰਾਜ ਵਾਲੀ ਹੈ ਤੇ ਫਿਰ ਇੰਟਰਨੈਸ਼ਨਲ ਜਿਹੜੀਆਂ ਅੱਜ ਸਮੱਸਿਆਵਾਂ ਖੜੀਆਂ ਨੇ ਉਹਨਾਂ ਨੂੰ ਮੁੱਖ ਰੱਖੋ ਤੇ ਸਰਹੱਦੀ ਇਲਾਕੇ ਨੂੰ ਮੁੱਖ ਰੱਖੋ। ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਤੁਹਾਡੇ ਢਿੱਡ ਭਰਨੇ ਨੇ, ਜਿਨ੍ਹਾਂ ਨੇ ਤਰਾਨਵੇਂ ਫੀਸਦੀ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਢਾਈ ਕੁਇੰਟਲ ਸੋਨਾ ਤੱਕ ਇਕੱਠਾ ਕਰਕੇ ਸਮੇਂ-ਸਮੇਂ ਸਰਕਾਰਾਂ ਨੂੰ ਦਿੱਤਾ ਹੈ ਦੇਸ਼ ਵਾਸਤੇ। ਅੱਜ ਇਹਨਾਂ ਲੋਕਾਂ ਦੀ ਤੁਹਾਨੂੰ ਬਾਂਹ ਫੜਨੀ ਚਾਹੀਦੀ ਸੀ, ਨਾ ਕਿ ਲੋਕ ਸਭਾ, ਵਿਧਾਨ ਸਭਾ ਤੇ ਮਨ ਕੀ ਬਾਤ ਏਸੀ ਤੇ ਹੀਟ ਵਾਲੇ ਕਮਰਿਆਂ 'ਚ ਬਹਿ ਕੇ ਬਿਆਨ ਦੇ ਦੇਣੇ, ਇਹਨਾਂ ਨਾਲ ਢਿੱਡ ਨਹੀਂ ਭਰਨਾ। ਜੇ ਬਾਕੀ ਕਾਨੂੰਨ ਬਣ ਸਕਦੇ ਨੇ, ਇਹ ਕਾਨੂੰਨ ਕਿੱਥੇ ਗਿਆ ਜਿਹੜਾ ਦੋ ਹਜ਼ਾਰ ਚੌਦਾਂ 'ਚ ਖੁਦ ਮੋਦੀ ਨੇ ਆਪ ਪ੍ਰਧਾਨ ਮੰਤਰੀ ਮੋਹਨ ਮਨਮੋਹਨ ਸਿੰਘ ਹੋਣਾਂ ਨੂੰ ਚਿੱਠੀ ਲਿਖ ਕੇ ਕਿਹਾ ਸੀਗਾ ਐਮਐਸਪੀ ਗਰੰਟੀ ਕਾਨੂੰਨ ਕਿਸਾਨੀ ਹੱਕਾਂ ਲਈ ਬਣਾਇਆ ਜਾਏ? ਤੇ ਚੌਦਾਂ ਤੋਂ ਲੈ ਕੇ ਪੱਚੀ ਆ ਗਿਆ, ਤੇ ਹੁਣ ਤਾਂ ਸਰਕਾਰ ਕਾਂਗਰਸ ਦੀ ਨਹੀਂ, ਹੁਣ ਤਾਂ ਬੀਜੇਪੀ ਦੀ ਹੈ ਨਾ। ਪ੍ਰਧਾਨ ਮੰਤਰੀ ਖੁਦ ਮੋਦੀ ਹੈ, ਹੁਣ ਤਾਂ ਮਨਮੋਹਨ ਸਿੰਘ ਮੰਨਦਾ ਨਹੀਂ, ਉਹ ਤੇ ਦੁਨੀਆ ਤੋਂ ਵੀ ਚਲਿਆ ਗਿਆ। ਹੁਣ ਤੁਸੀਂ ਕਰਦੇ ਹੋ, ਤੇ ਜੇ ਤੁਸੀਂ ਵੀ ਨਹੀਂ ਕਰ ਰਹੇ ਤੇ ਫਿਰ ਝੂਠ ਦੀ ਰਾਜਨੀਤੀ ਪ੍ਰਧਾਨ ਮੰਤਰੀ ਮੋਦੀ ਦੀ ਉਦੋਂ ਸੀ, ਉਦੋਂ ਗਰੰਟੀ ਕਾਨੂੰਨ ਦੀ ਗੱਲ ਕਰਕੇ ਝੂਠ ਬੋਲਿਆ, ਅੱਜ ਨਾਂ ਦੇ ਕੇ ਬੋਲ ਰਿਹਾ ਹੈ। ਫਿਰ ਇਹ ਮੰਨਣਾ ਹੋਊ ਵੀ ਇਹ ਝੂਠ ਦੀ ਰਾਜਨੀਤੀ ਕਰ ਰਿਹਾ, ਤੇ ਜੇ ਸੱਚ ਦੀ ਹੈ ਤੇ ਫਿਰ ਡੱਲੇਵਾਲ ਦੀ ਸ਼ਹੀਦੀ ਨੂੰ ਤੁਸੀਂ ਆਮ ਮੌਤ ਬਣਾਉਣਾ ਚਾਹੁੰਦੇ ਹੋ।
ਚੌਦਾਂ ਤਰੀਕ ਦੇ ਦਿਓ, ਲਮਕਾ ਦਿਓ। ਇੱਥੋਂ ਇਹ ਵੀ ਲੱਗਦਾ ਹੈ ਕਿ ਜਿਹੜਾ ਕਤਲ ਸਰਕਾਰ ਦੇ ਸਿਰ ਪੈਣਾ ਹੈ, ਉਹਦੇ ਤੋਂ ਕਿਵੇਂ ਬਚਿਆ ਜਾਏ, ਉਹਨੂੰ ਆਮ ਮੌਤ ਬਣਾ ਕੇ ਪੇਸ਼ ਕਰਦੇ ਹੋ। ਇਹ ਬੜੀਆਂ ਟੇਢੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਬਰੀਕੀ ਨਾਲ ਸਾਡੇ ਆਗੂ ਸਹਿਬਾਨਾਂ ਨੂੰ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ। ਤੇ ਇਹ ਵੀ ਕਵਾਂਗਾ, ਕਿਧਰੇ ਕੋਈ ਬੰਦੀ ਸਿੰਘਾਂ ਲਈ ਬੈਠਾ ਹੈ, ਬੰਦੀ ਸਿੰਘ ਅੱਤਵਾਦੀ ਨਹੀਂ ਸੀ ਜਮੰਦਰੂ, ਵੱਖਵਾਦੀ ਦੇਸ਼ ਧਰੋਹੀ ਨਹੀਂ ਸਨ, ਤੁਹਾਡੇ ਸਿਸਟਮ ਦੇ ਸਤਾਏ ਹੋਏ ਸਨ ਔਰ ਸਜ਼ਾਵਾਂ ਭੁਗਤ ਲਈਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ, ਇਹ ਤਾਂ ਅੱਤਵਾਦੀ ਦੇਸ਼ ਧਰੋਹੀ ਲੋਕ ਨਹੀਂ, ਸੁਪਰੀਮ ਕੋਰਟ ਦਾ ਕੰਮ ਸੀ ਸਾਰਾ, ਕਿਉਂ ਨਹੀਂ ਹੋਇਆ ਹੁਣ ਤੱਕ? ਭਾਈ ਗੁਰਜੀਤ ਸਿੰਘ ਸਮਾਣੇ ਬੈਠਾ ਹੈ ਬੇਅਦਬੀ ਕਾਂਡ ਨੂੰ ਲੈ ਕੇ। ਇਹ ਅੱਜ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਤੁਰੰਤ ਇੱਥੇ ਧਿਆਨ ਦੇਣ ਦੀ ਜ਼ਰੂਰਤ ਹੈ, ਨਹੀਂ ਤਾਂ ਜਿਹੜੀਆਂ ਡੀਂਗਾਂ ਤੁਸੀਂ ਮਾਰ ਰਹੇ ਹੋ ਕਿ ਇੱਥੇ ਦਿੱਲੀ ਦੇ ਵਿੱਚ ਆਹ ਹੋਇਆ, ਜੋ ਦਿੱਲੀ 'ਚ ਹੋਇਆ ਕਿਤੇ ਤੁਹਾਡੇ ਨਾਲ ਨਾ ਹੋ ਜੇ ਅਗਲੇ ਪਾਸੇ, ਇਹ ਧਿਆਨ ਰੱਖ ਲਿਓ। ਜੋ ਦੂਜਿਆਂ ਦੇ ਵਾਪਰਿਆ ਹੈ ਇਹ ਹੁਣ ਤੁਹਾਡੇ ਨਾਲ ਵਾਪਰੂ। ਕਾਰਨ ਤੁਸੀਂ ਲੋਕਤੰਤਰ ਦਾ ਗਲ ਘੁੱਟ ਕੇ ਤੇ ਤਾਨਾਸ਼ਾਹੀ ਅੱਗੇ ਰੱਖੀ ਹੋਈ ਹੈ, ਸਾਨੂੰ ਕੌਣ ਹੁੰਦਾ ਪੁੱਛਣ ਵਾਲਾ? ਨਹੀਂ, ਇਹ ਗਲਤ ਹੈ। ਤੇ ਅੱਜ ਅਰਦਾਸ ਸਮਾਗਮ ਦੇ ਸਬੰਧ ਵਿੱਚ ਸਾਲ ਪੂਰਾ ਹੋਇਆ ਤੇ ਮੈਂ ਭਰਾਵਾਂ ਨੂੰ ਬੇਨਤੀ ਕਰਾਂਗਾ ਛੇਤੀ ਤੋਂ ਛੇਤੀ, ਮੈਨੂੰ ਭਾਈ ਲਾਭ ਸਿੰਘ ਕਹਿ ਰਹੇ ਸਾਡਾ ਮੂਲ ਡੱਲੇਵਾਲ ਸਾਹਿਬ ਹੈ, ਆਹ ਤੇ ਸਾਡੇ ਵਿਆਜ ਨੇ, ਕਦੇ ਵੀ ਪੂਰੇ ਕਰ ਲਵਾਂਗੇ, ਪਰ ਜੇ ਡੱਲੇਵਾਲ ਹੀ ਚਲਿਆ ਗਿਆ ਤੇ ਮੂਲ ਪੂਰਾ ਨਹੀਂ ਕਦੇ ਹੁੰਦਾ ਹੁੰਦਾ। ਇਸ ਲਈ ਅਸੀਂ ਡੱਲੇਵਾਲ ਬਚਾਉਣਾ ਹੈ, ਮੋਰਚਾ ਫਤਿਹ ਕਰਨਾ ਹੈ, ਕਾਨੂੰਨ ਜਿਹੜੇ ਤੁਹਾਡੇ ਹੱਕਾਂ 'ਚ ਬਣਵਾਉਣੇ ਨੇ ਉਹ ਲੈਣੇ ਨੇ, ਤੇ ਉਹਦੇ ਵਾਸਤੇ ਤੁਹਾਡੀ ਏਕਤਾ। ਪੰਜਾਬ ਵਾਸੀਆਂ ਨੂੰ ਅੱਜ ਫਿਰ ਬੇਨਤੀ ਕਰਦਾ, ਢਿੱਲੇ ਨਾ ਪੈ ਜਿਓ। ਮਹੀਨੇ 'ਚ ਤਿੰਨ ਦਿਨ ਦਸਵੰਧ ਬਣਦਾ ਹੈ ਤੇ ਬਾਰਾਂ ਤੇਰਾਂ ਹਜ਼ਾਰ ਪਿੰਡਾਂ ਦੇ ਲੋਕ ਜੇ ਤਿੰਨ ਤਿੰਨ ਦਿਨ ਦੇਣੇ ਸ਼ੁਰੂ ਕਰ ਦੇਣ, ਇਹ ਮੋਰਚਾ ਤਿੰਨਾਂ ਦਿਨਾਂ 'ਚ ਫਤਿਹ ਹੋ ਸਕਦਾ ਹੈ। ਤੁਸੀਂ ਤਿੰਨ ਤਿੰਨ ਦਿਨ ਰੱਖ ਲਓ, ਇਹ ਤਿੰਨਾਂ ਦਿਨਾਂ ਦੀ ਖੇਡ ਬਣ ਸਕਦੀ ਹੈ। ਹਰਿਆਣੇ ਵਾਲੇ, ਹਿਮਾਚਲ ਵਾਲੇ, ਹੋਰ ਜਿਹੜੇ ਭਰਾ ਨੇ, ਮੈਂ ਭੋਪਾਲ ਤੱਕ ਵੀ ਜਾ ਕੇ ਆਇਆ, ਕਿਸਾਨਾਂ ਨਾਲ ਇੰਦੌਰ ਤੱਕ ਜਾ ਕੇ ਰਾਜਸਥਾਨ ਮੀਟਿੰਗਾਂ ਕੀਤੀਆਂ ਨੇ, ਉਹਨਾਂ ਦੇ ਸ਼ਿਕਵੇ ਦੂਰ ਕੀਤੇ। ਇਹ ਲੜਾਈ ਪੰਜਾਬ ਦੀ ਸਿੱਖਾਂ ਦੀ ਨਹੀਂ ਜਿਹੜੀ ਬਣਾਈ ਜਾ ਰਹੀ ਹੈ।
ਇਹ ਕਿਸਾਨੀ ਦੀ ਲੜਾਈ ਹੈ। ਇਹ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਜੰਗ ਹੈ। ਜੇ ਧਰਤੀ ਨਾ ਰਹੀ, ਪਾਣੀ ਨਾ ਰਿਹਾ, ਤੇ ਕਿੱਥੇ ਸਰਕਾਰਾਂ ਤੇ ਕਿੱਥੇ ਤੁਸੀਂ ਆਪਣਾ ਰਾਮ ਰਾਜ ਖੜਾ ਕਰੋਗੇ? ਇਸ ਲਈ ਰਾਮ ਰਾਜ ਵੀ ਤੇ ਪਾਣੀ ਤੇ ਖੜਾ ਹੈ। ਸਿਕੰਦਰ ਨੂੰ ਪੁੱਛਿਆ, ਸਾਰੀ ਦੁਨੀਆ ਜਿੱਤ ਲਏਗਾ, ਅਗਰ ਪਾਣੀ ਦੀ ਘੁੱਟ ਦੇ ਬਦਲੇ ਤੈਨੂੰ ਕੁਝ ਕਰਨਾ ਪਵੇ ਤੇ ਕੀ ਕਰੇਗਾ? ਉਹ ਕਹਿੰਦਾ, ਫਿਰ ਮੈਂ ਰਾਜ ਭਾਗ ਦੇ ਦੇ ਦਿਆਂਗਾ ਪਾਣੀ ਦੀ ਖਾਤਰ। ਤੇ ਸਿਆਣੇ ਵਿਦਵਾਨ ਨੇ ਕਿਹਾ, ਫਿਰ ਲੜਾਈ ਰਾਜ ਦੀ ਨਹੀਂ, ਪਾਣੀ ਦੀ ਲੜਨੀ ਚਾਹੀਦੀ ਹੈ। ਤੇ ਡੱਲੇਵਾਲ ਦੀ ਲੜਾਈ ਪਾਣੀ ਦੀ ਲੜਾਈ ਹੈ। ਜੇ ਪਾਣੀ ਬਚ ਗਿਆ ਤੇ ਪੰਜਾਬ ਕਿਸਾਨੀ ਬਚ ਗਈ, ਜੇ ਪਾਣੀ ਨਾ ਰਹੇ ਤੇ ਸਾਰਾ ਕੁਝ ਤਹਿਸ ਨਹਿਸ ਹੋ ਜੂ। ਆਓ, ਮੈਂ ਦੋ ਮਿੰਟਾਂ ਦੇ ਅੰਦਰ ਸੰਪੂਰਨਤਾ ਕਰਦਿਆਂ ਸਮਾਂ ਹੋ ਗਿਆ ਤੇ ਮੈਨੂੰ ਹੁਕਮ ਹੋਇਆ ਸੀਗਾ ਵੀ ਕੁੱਤਾ ਰਾਜ ਬਹਾਲੀਏ ਜ਼ਰੂਰ ਪੜਿਓ, ਪਰ ਮੈਂ ਬੇਨਤੀ ਕਰਦਾ, ਮੈਂ ਪੜ੍ਹ ਜਾਂਦਾ ਏ, ਪਰ ਜੇ ਵਾਰ-ਵਾਰ ਕੁੱਤਾ ਮਾਹੌਲ ਉਹ ਸੋਚ ਫਿਰ ਕੁਰਸੀ ਤੇ ਬੈਠੇ ਤੇ ਉਹਦੇ 'ਚ ਕਸੂਰ ਸਾਡਾ ਨਹੀਂ ਹੋ ਸਕਦਾ, ਉਹਦੇ 'ਚ ਫਿਰ ਲੋਕਤੰਤਰ ਦਾ ਕਸੂਰ ਹੋ ਸਕਦਾ। ਉਹਨੇ ਸੋਚਣਾ ਹੈ ਆਪਣਾ ਮੂਲ ਪਛਾਣ। ਆਓ, ਇਸ ਸ਼ਬਦ ਦਾ ਕੀਰਤਨ ਦੋ ਮਿੰਟਾਂ 'ਚ ਕਰਕੇ ਤੇ ਆਪਾਂ ਸਾਰਿਆਂ ਨੇ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਵਾਸਤੇ ਔਰ ਇਸ ਮੋਰਚੇ ਦੀ ਫਤਿਹ ਜਾਬਤਾ ਵਾਸਤੇ, ਕਿਸਾਨ ਭਰਾਵਾਂ ਦੀ ਏਕਤਾ ਵਾਸਤੇ ਤੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀ ਖੁਸ਼ੀ ਨੂੰ ਸਮਰਪਿਤ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੋ ਮਿੰਟ ਹੋਰ। ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਸੱਪੇ ਦੁੱਧ ਪੀਆਲੀਐ, ਵਿਹ ਮੁਖੋਂ ਸੱਟੈ, ਵਿਹ ਮੁਖੋਂ ਸੱਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਪੱਥਰ ਪਾਣੀ ਰੱਖੀਐ, ਮਨ ਹਠ ਨਾ ਘਟੈ, ਮਨ ਹਠ ਨਾ ਘਟੈ, ਚੋਆ ਚੰਦਨ ਪਰ ਹਰੇ, ਹਰ ਖੇਹ ਪਲਟੇ, ਹਰ ਖੇਹ ਪਲਟੇ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਤਿਉ ਨਿੰਦਕ ਪਰ ਨਿੰਦ ਹੂੰ, ਹੱਡ ਮੂਲ
ਕੀਰਤਨ ਜਾਰੀ ਹੈ ਸਿੰਘਾਂ ਵੱਲੋਂ ਸਟੇਜ ਤੋਂ ਤੇ ਸਪੇਸ ਦੀ ਜ਼ਰੂਰ ਪ੍ਰੋਬਲਮ ਆ ਰਹੀ ਹੈ। ਸਾਹਮਣੇ ਪਿੱਛੇ ਨੂੰ ਸੰਗਤਾਂ ਜਾ ਰਹੀਆਂ ਨੇ, ਬਹੁਤ ਤੰਗ ਜਿਹਾ ਰਸਤਾ ਹੈ ਇੱਥੋਂ ਦੀ ਜਿੱਥੋਂ ਦੀ ਲੋਕ ਲੰਘ ਰਹੇ ਨੇ। ਤੇ ਇੱਧਰ ਪਿਛਲੇ ਪਾਸੇ ਨੂੰ ਧੁੱਪ ਦੀ ਵਜ੍ਹਾ ਹੋਣ ਕਰਕੇ ਵੀ ਧੁੱਪ ਥੋੜ੍ਹੀ ਜਿਹੀ ਤਿੱਖੀ ਹੈਗੀ ਹੈ ਤੇ ਕੰਨੀ ਕਤਰਾਉਂਦੇ ਹੈ। ਅੱਗੇ ਇਸਤਰੀਆਂ ਲਈ ਵੀ ਥੋੜ੍ਹੀ ਸਮੱਸਿਆ ਆ ਰਹੀ ਹੈ। ਕੁੱਤਾ ਰਾਜ ਬਹਾਲੀਐ, ਮੁੜ ਚੱਕੀ ਚੱਟੈ, ਸ਼ਬਦ ਪੜ੍ਹਿਆ ਜਾ ਰਿਹਾ। ਸਾਫ਼ ਇੰਡੀਕੇਸ਼ਨ ਹੈਗੀ ਹੈ ਇਨਡਾਇਰੈਕਟਲੀ ਭਾਰਤ ਦੇ ਜਿਹੜੇ ਸ਼ਾਸਕ ਹੈਗੇ ਹੈਗੇ ਉਹ ਲੋਕਾਂ ਦੀਆਂ ਜਿਹੜੀਆਂ ਮੰਗਾਂ, ਲੋਕਾਂ ਦੀਆਂ ਲੋੜਾਂ, ਲੋਕਾਂ ਦੀਆਂ ਖਾਹਿਸ਼ਾਂ ਦੇ ਉੱਤੇ ਪੂਰੇ ਨਹੀਂ ਉਤਰਦੇ। ਇਹ ਇੱਕ ਗੁਰੂ ਸਾਹਿਬਾਨਾਂ ਦੇ ਜਿਹੜੀ ਹੈਗੀ ਆ ਬਾਣੀ ਦੇ ਵਿੱਚੋਂ ਸ਼ਬਦ ਪੜ੍ਹਿਆ ਜਾ ਰਿਹਾ ਹੈ ਤੇ ਜਿਸ ਦੀ ਸੰਗਤਾਂ ਵੱਲੋਂ ਵੀ ਇਹ ਮੰਗ ਸੀਗੀ ਕਿ ਇਹ ਸ਼ਬਦ ਸਟੇਜ ਤੋਂ ਜ਼ਰੂਰ ਪੜ੍ਹਿਆ ਜਾਵੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਕੱਠ ਇਹ ਕਾਫੀ ਹੈਗਾ, ਲੇਕਿਨ ਸਟੇਜ ਦੇ ਸਾਹਮਣੇ ਵਾਲੀ ਥਾਂ ਦੀ ਜਿਹੜੀ ਮੈਨੇਜਮੈਂਟ ਹੈਗੀ ਹੈ, ਅਰਦਾਸ ਹੋਣੀ ਸ਼ੁਰੂ ਹੋ ਗਈ ਹੈ। ਕੀਰਤਨ ਦੀ ਸਮਾਪਤੀ ਦੇ ਉੱਤੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਗਿਆ ਸੀਗਾ ਸਟੇਜ ਤੋਂ, ਤੋ ਹੁਣ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਸ੍ਰੀ ਅੰਗਦ ਗੁਰ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ, ਜਤੀਆਂ, ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਜਿਸ ਕਿਨ ਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ।
ਉੱਤੇ ਚੜ੍ਹ ਜਾਓ। ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਆਵੈ ਟੁੱਟਿਆ ਉਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ ਦੇਗ ਤੇਗ ਫਤਿਹ। ਜਿੰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਪੱਤਿਆਂ ਦੀ ਪੱਤ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਹਿਬ ਗੁਰੂ ਰਾਮਦਾਸ ਜੀ ਆਪ ਜੀ।